ਕਿਸਾਨ ਨੌਜੁਆਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕਿਸਾਨ ਆਗੂ ਬਲਦੇਵ ਸਿੰਘ ਕਲੇਰ, ਕਸ਼ਮੀਰ ਸਿੰਘ ਖਿਆਲਾ ਅਤੇ ਕੁਲਦੀਪ ਸਿੰਘ ਚਵਿੰਡਾ ਦੀ ਅਗਵਾਈ ਹੇਠ ਬਿਜਲੀਘਰ ਚੋਗਾਵਾਂ ਅਤੇ ਬਿਜਲੀਘਰ ਅਟਾਰੀ ਵਿਖੇ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦੇ ਵਿਰੋਧ ਵਿੱਚ ਪੰਜਾਬ ਸਰਕਾਰ ਦੇ ਪੁਤਲੇ ਫੂਕੇ ਅਤੇ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ। ਗੱਲਬਾਤ ਕਰਦੇ ਹੋਏ ਉਕਤ ਕਿਸਾਨ ਆਗੂਆਂ ਨੇ ਆਖਿਆ ਕਿ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਸੰਬੰਧੀ ਵੱਲੋਂ ਧਾਰੀ ਚੁੱਪ ਇਹ ਸਾਬਤ ਕਰਦੀ ਹੈ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਕੰਮ ਕਰ ਰਹੀ ਹੈ। ਇਹ ਵੀ ਕਿਹਾ ਹੈ ਕਿ ਜੇਕਰ ਸਮਾਰਟ ਮੀਟਰ ਲੱਗ ਜਾਂਦੇ ਹਨ ਤਾਂ ਬਿਜਲੀ ਆਮ ਵਿਅਕਤੀ ਦੀ ਪਹੁੰਚ ਤੋਂ ਬਾਹਰ ਹੋ ਜਾਵੇਗੀ। ਇਸ ਮੌਕੇ ਕਿਸਾਨ ਆਗੂ ਬਲਦੇਵ ਸਿੰਘ ਕਲੇਰ, ਕਸ਼ਮੀਰ ਸਿੰਘ ਖਿਆਲਾ, ਮਲਕੀਤ ਸਿੰਘ ਕੋਹਾਲੀ, ਇੰਦਰ ਸਿੰਘ ਕੋਹਾਲੀ, ਕਾਬਲ ਸਿੰਘ ਖਿਆਲਾ, ਗੁਰਮੀਤ ਸਿੰਘ ਖਿਆਲਾ, ਹਰਜਾਪ ਸਿੰਘ ਧੋਲ ਸਮੇਤ ਕਈ ਕਿਸਾਨ ਆਗੂ ਇਸ ਮੌਕੇ ਹਾਜ਼ਰ ਸਨ।
ਇਹ ਪੁਤਲਾ ਫੂਕਿਆ ਗਿਆ, ਕੀ ਕਾਰਨ ਜੀ?
ਵੇਖੋ ਜੀ, ਜਿਹੜੀ ਸਰਕਾਰਾਂ ਨੇ, ਦੂਜਾ ਮਰਾ ਸੈਂਟਰ ਸਰਕਾਰ ਨੇ ਇਹਨਾਂ ਨੂੰ ਇੱਕ ਕਿਹਾ ਸੀ ਕਿ ਸਾਨੂੰ ਇੰਨੀ ਤਰੀਕ ਤੱਕ ਇੰਨੇ ਮੀਟਰ ਜਿਹੜੇ ਉਹ ਲਾ ਕੇ ਦਿਓ, ਤੇ ਉਹਦਾ ਜਵਾਬ ਮੰਗਿਆ ਸੀ।
ਉੱਚੀ।
ਇਹਨਾਂ ਨੇ ਮਤਲਬ ਉਹਦਾ ਕੋਈ ਜਵਾਬ ਨਹੀਂ ਦਿੱਤਾ। ਜੇ ਉਹਦਾ ਜਵਾਬ ਇਹਨਾਂ ਨੇ ਦਿੱਤਾ ਹੁੰਦਾ ਤੇ ਆਹ ਜਿਹੜੇ ਸਮਾਰਟ ਮੀਟਰ ਜਿਹੜੇ ਲੱਗਣ ਡਏ ਨੇ, ਇਹ ਨਹੀਂ ਸੀ ਲੱਗਣੇ। ਪਰ ਸਰਕਾਰ ਨੇ ਇਹਦੇ ਵਿੱਚ ਸੈਂਟਰ ਸਰਕਾਰ ਨੂੰ ਕੋਈ ਵੀ ਜਵਾਬ ਨਹੀਂ ਦਿੱਤਾ। ਉਹਦੇ ਵਿਰੋਧ ਦੇ ਵਿੱਚ ਅੱਜ ਜਥੇਬੰਦੀਆਂ ਜਿਹੜੀਆਂ ਨੇ, ਇਹ ਵੱਖ-ਵੱਖ ਥਾਵਾਂ ਦੇ ਉੱਤੇ ਪੁਤਲੇ ਫੂਕਣ ਡਈਆਂ ਨੇ। ਜਿਹੜੇ ਆ ਉੱਥੇ ਪੁਤਲਾ ਫੂਕਿਆ ਜੇ, ਤੇ ਸਾਡੇ ਕੁਝ ਕਿਸਾਨ ਜਿਹੜੇ ਨੇ ਉਹਨਾਂ ਅਜਨਾਲਾ ਵਿੱਚ, ਅਟਾਰੀ ਵਿੱਚ, ਖਾਸੇ ਸਾਰੀਆਂ ਜਗ੍ਹਾ ਦੇ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਸਾਰੀਆਂ ਨੇ, ਗੈਰ ਸਿਆਸੀ ਸੰਯੁਕਤ ਮੋਰਚੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਅੱਜ ਸਾਰੀਆਂ ਨੇ ਹੀ ਵੱਖ-ਵੱਖ ਸਬ ਡਿਵੀਜ਼ਨਾਂ ਦੇ ਉੱਤੇ ਪੁਤਲਾ ਫੂਕਾ ਕੀਤਾ ਹੈ।
ਮੀਟਰ
ਮੀਟਰ ਲੱਗਣ ਦੇ ਨਾਲ ਬਹੁਤ ਵੱਡੇ ਨੁਕਸਾਨ ਹੋਣਗੇ ਜੀ। ਆਹ ਤੁਸੀਂ ਵੇਖਣ ਹੀ ਡਏ ਜੇ, ਕਈਆਂ ਕਿਸਾਨਾਂ ਨੇ, ਕਈਆਂ ਨੇ ਆਪਣੇ ਦੂਜੀਆਂ ਸਟੇਟਾਂ ਵਾਲਿਆਂ ਨੇ ਲਾਹ ਲਾਹ ਕੇ ਆਪ ਦਿੱਤੇ ਨੇ। ਕਿਉਂ ਦਿੱਤੇ ਨੇ? ਉਹ ਕਹਿੰਦੇ ਨੇ ਤਾਰ ਤੋਂ ਬਗੈਰ ਵੀ ਚੱਲੀ ਜਾਂਦੇ ਨੇ ਤੇ ਇੰਨਾ ਵੱਡਾ ਜਿਹੜਾ ਬਿੱਲ ਆ ਉਹ ਨਹੀਂ ਅਸੀਂ ਤਾਰ ਸਕਦੇ, ਕਿਉਂਕਿ ਸਾਡੀ ਇੰਨੀ ਸਮਰੱਥਾ ਨਹੀਂ, ਕਿਉਂਕਿ ਹਰ ਪਾਸਿਓਂ ਜਿਹੜਾ ਵਾ ਕਿਸਾਨ, ਮਜ਼ਦੂਰ, ਰੇਹੜੀ ਫੜ੍ਹੀ ਵਾਲਾ ਵਾ, ਉਹ ਸਾਰੇ ਹੀ ਇਹਦੇ ਵਿੱਚ ਦੱਬੇ ਜਾਂਦੇ ਨੇ, ਕਿਉਂਕਿ ਬਿਜਲੀ ਮਹਿੰਗੀ ਹੋਣ ਕਰਕੇ ਇੰਨਾ ਜ਼ਿਆਦਾ ਬਿੱਲ ਕੋਈ ਵੀ ਨਹੀਂ ਤਾਰ ਸਕਦਾ, ਕਿਉਂਕਿ ਸਾਰੀਆਂ ਹੀ ਇਹੋ ਜਥੇਬੰਦੀਆਂ ਜਾਂ ਦੂਜੇ ਕਹਿੰਦੇ ਨੇ ਵੀ ਜਿਹੜੇ ਮੀਟਰ ਪਹਿਲਾਂ ਨੇ ਜਿਉਂ ਦੇ ਤਿਉਂ ਹੀ ਉਸੇ ਤਰ੍ਹਾਂ ਹੀ ਚੱਲਦੇ ਰਹਿਣ। ਵੇਖੋ ਜੀ, ਇਹ ਜਥੇਬੰਦੀਆਂ ਦਾ ਜੋ ਵੀ ਸਾਡੇ ਫੋਰਮ ਦਾ ਆਵੇਗਾ ਹੁਕਮ, ਉਹਨੂੰ ਇਨ ਬਿਨ ਲਾਗੂ ਕੀਤਾ ਜਾਊਗਾ। ਜਿੱਥੇ ਜਥੇਬੰਦੀਆਂ ਕਹਿਣਗੀਆਂ ਇਹ ਪੁੱਟ ਕੇ ਜਮ੍ਹਾਂ ਕਰਾਏ ਜਾਣਗੇ, ਜ਼ਰੂਰ ਉਹਦੇ ਵਿੱਚ ਅਸੀਂ ਅੱਗੇ ਹੋ ਕੇ, ਮੋਹਰੀ ਹੋ ਕੇ ਪੁੱਟਾਂਗੇ ਤੇ ਸਮਾਰਟ ਮੀਟਰ ਜਿਹੜੇ ਆ ਪਹਿਲੇ ਨੰਬਰ ਤੇ ਤੇ ਲੱਗਣ ਹੀ ਨਹੀਂ ਦੇਵਾਂਗੇ, ਕਿਉਂਕਿ ਜੇ ਸਮਾਰਟ ਮੀਟਰ ਲੱਗਦੇ ਨੇ ਤੇ ਸਾਡੇ ਕੋਲ ਉਨੀ ਕਪੈਸਿਟੀ ਨਹੀਂ ਹੈਗੀ ਵੀ ਜਿੰਨੀ ਜੋਗੀ ਅਸੀਂ ਇਹ ਬਿੱਲ ਤਾਰ ਸਕੀਏ।